ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ ਤੋਂ। ਅੱਜ ਆਪਾਂ ਖੜ੍ਹੇ ਹਾਂ ਜੀ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਤੇ ਇੱਥੋਂ ਦੇ ਜਿਹੜਾ ਸਮੂਹ ਸਟਾਫ ਵੱਲੋਂ ਅੱਜ ਹਿੰਮਤਪੁਰੇ ਜਿਹੜੇ ਲੋੜਵੰਦ ਪਰਿਵਾਰਾਂ ਦੀ ਮਦਦ ਕੀਤੀ ਗਈ ਆ ਤੇ ਆਪਾਂ ਕਰਦੇ ਹਾਂ ਗੱਲ ਅਮਨਦੀਪ ਸਿੰਘ ਜੀ ਪ੍ਰਿੰਸੀਪਲ ਨੇ ਜੋ, ਇਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਅਮਨਦੀਪ ਸਿੰਘ ਜੀ, ਆਪਣੇ ਤੁਸੀਂ ਦੋ ਪਰਿਵਾਰਾਂ ਦੀ ਮਦਦ ਕੀਤੀ ਹੈ ਤੇ ਉਹਦੇ ਬਾਰੇ ਦੱਸੋਗੇ ਕਿਹੜੇ ਕਿਹੜੇ ਪਰਿਵਾਰ ਸੀਗੇ ਜੀ?
ਹਾਂਜੀ, ਅਸੀਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਦੇ ਸਮੂਹ ਸਟਾਫ ਮੈਂਬਰਾਂ ਦੇ ਸਹਿਯੋਗ ਨਾਲ ਜੋ ਪਿਛਲੇ ਕਈ ਦਿਨਾਂ ਤੋਂ ਭਾਰੀ ਬਾਰਿਸ਼ ਦੇ ਨਾਲ ਹਿੰਮਤਪੁਰਾ ਪਿੰਡ ਦੇ ਬਹੁਤ ਗਰੀਬ ਪਰਿਵਾਰਾਂ ਦੇ ਮਕਾਨ ਨੁਕਸਾਨੇ ਗਏ, ਉਹਨਾਂ ਦੋ ਪਰਿਵਾਰਾਂ ਦੀ ਮਦਦ ਕਰਨ ਦਾ ਇੱਕ ਕੋਸ਼ਿਸ਼ ਕੀਤੀ ਆ, ਜਿਹਦੇ 'ਚ ਸਾਡੇ ਵਿਦਿਆਰਥੀ ਨੇ, ਸਾਡੇ ਸਕੂਲ ਦੇ ਬੱਚੇ ਨੇ, ਉਹਨਾਂ ਦੇ ਵਿੱਚੋਂ ਇੱਕ ਸ਼੍ਰੀ ਜਗਜੀਤ ਕੁਮਾਰ ਸ਼ਰਮਾ ਜੀ, ਸੋਢੀ ਜੀ ਉਹਨਾਂ ਨੂੰ ਕਹਿ ਦਿੰਦੇ ਨੇ, ਉਹਨਾਂ ਦੇ ਦੋ ਬਹੁਤ ਹੀ ਹੋਣਹਾਰ ਬੱਚੇ, ਦੋ ਬੇਟੀਆਂ ਖੁਸ਼ੀ ਰਾਣੀ ਤੇ ਤਾਨੀਆ ਸ਼ਰਮਾ ਸਾਡੇ ਸਕੂਲ ਦੀਆਂ ਵਿਦਿਆਰਥਣਾਂ ਨੇ। ਉਹਨਾਂ ਦੇ ਪਰਿਵਾਰ ਦੀ ਹਾਲਤ, ਘਰ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਆ। ਉਹਨਾਂ ਦੇ ਦੋ ਕਮਰਿਆਂ ਦੇ ਜਿਹੜੀਆਂ ਛੱਤਾਂ ਗੀਆਂ, ਬਾਲੇ ਵਗੈਰਾ ਜੋ ਹੈਗੇ ਉਹ ਡਿੱਗ ਡਿੱਗ ਚੁੱਕੇ ਆ ਤੇ ਉਹਨਾਂ ਨੂੰ ਸਾਰਾ ਘਰ ਖਾਲੀ ਕਰਨਾ ਪਿਆ। ਤੇ ਇਸ ਵਾਸਤੇ ਸਾਡੇ ਸਾਰੇ ਸਟਾਫ ਨੇ ਅਸੀਂ ਰਾਏ ਕੀਤੀ ਵੀ ਕਿਉਂ ਨਾ ਅਸੀਂ ਇਸ ਤਰ੍ਹਾਂ ਦਾ ਪਰਿਵਾਰ, ਜਿਨ੍ਹਾਂ ਦੇ ਬੱਚੇ ਵੀ ਹੋਣਹਾਰ ਨੇ ਤੇ ਬਹੁਤ ਲੋੜਵੰਦ ਪਰਿਵਾਰ ਆ, ਉਹਨਾਂ ਨੂੰ ਅਸੀਂ 10,000 ਰੁਪਏ ਦੀ ਵਿੱਤੀ ਸਹਾਇਤਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਹਿੰਮਤਪੁਰਾ ਦੇ ਸਮੂਹ ਸਟਾਫ ਵੱਲੋਂ ਜਿਹੜੀ ਅੱਜ ਕੀਤੀ ਹੈ ਜੀ।